ਕੱਲ੍ਹ ਅਸੀਂ ਸ਼ਾਮੀ ਕੋਈ 8 ਵਜੇ ਦੁਕਾਨ ਬੰਦ ਕਰਕੇ ਗਏ। ਜਦੋਂ ਸਵੇਰੇ ਦੁਕਾਨ ਖੋਲ੍ਹਣ ਲਈ ਬੱਚੇ ਮੇਰੇ ਆਏ ਆ ਤੇ ਉਹਨਾਂ ਦੇਖਿਆ ਤੇ ਕੰਧ ਮਗਰੋਂ ਪਾੜੀ ਹੋਈ ਤੇ ਉਹ ਸਮਾਨ ਇੱਕ ਡੀਵੀਆਰ ਲੈ ਗਏ ਕੈਮਰੇ ਦਾ, ਨਾਲ ATM machine ਛੋਟੀ ਉਹ ਲੈ ਗਏ, ਨਾਲ LED ਲੈ ਗਏ ਆ ਤੇ ਹੋਰ ਨਿੱਕਾ ਮੋਟਾ ਸਮਾਨ ਲੈ ਗਏ ਤੇ ਇਸ ਤਰ੍ਹਾਂ ਨੁਕਸਾਨ ਹੋਇਆ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਏ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਨੁਕਸਾਨ ਜੀ ਮਤਲਬ ਕਿ ਕੋਈ 40-50 ਹਜ਼ਾਰ ਦਾ ਹੋ ਗਿਆ। ਹਾਂ, ਦੇ ਆਏ ਦਰਖਾਸਤ ਦੇ ਆਏ, ਆਉਣ ਲੱਗੇ ਪੁਲਿਸ, ਕਹਿੰਦੇ ਆਉਂਦੇ ਨੇ, ਮੌਕਾ ਦੇ ਆਏ। ਹਾਂਜੀ, ਹਾਂਜੀ। ਪਹਿਲਾਂ ਵੀ ਇਹ ਦੋ ਵਾਰੀ ਮੇਰੀ ਦੁਕਾਨ ਤੇ ਚੋਰੀ ਹੋ ਗਈ, ਆਹ ਤੀਜੀ ਵਾਰੀ ਹੋਈ ਹੈ।
ਮੇਰਾ ਨਾਮ ਰੋਹਨ ਸੱਚਰ ਹੈ ਜੀ।
ਨਾ, ਪਹਿਲਾਂ ਚੋਰ ਫੜੇ ਗਏ, ਕੇਸ ਚੱਲਿਆ।
ਅਸੀਂ ਆਹ ਦੁਕਾਨ ਆਪਣੀ ਅੱਜ ਬਾਜਵਾ ਸਾਹਿਬ ਲਾਗੇ ਟੈਲੀਕਾਮ ਦੀ ਦੁਕਾਨ ਤੇ ਚੋਰੀ ਹੋਈ ਆ। ਅੱਗੇ ਵੀ ਇਹ ਬਾਜ਼ਾਰ ਦੇ ਵਿੱਚ ਕਈ ਵਾਰੀ ਚੋਰੀਆਂ ਜਿਹੜੀਆਂ ਹੋ ਚੁੱਕੀਆਂ ਵਾ। ਪੁਲਿਸ ਪ੍ਰਸ਼ਾਸਨ ਦੀ ਜਿਹੜੀ ਇਹ ਕਾਰਗੁਜ਼ਾਰੀ ਬਿਲਕੁਲ ਢਿੱਲੀ ਆ। ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਗਸ਼ਤ ਜਿਹੜੀ ਆ ਉਹ ਵਧਾਈ ਜਾਵੇ ਤੇ ਬਲਾਕ ਮਗਰ ਜਿਹੜੀ ਜਗ੍ਹਾ ਜਿੰਨੀ ਵੀ ਹੈਗੀ ਆ, ਉੱਥੇ ਸਾਰੇ ਅਮਲੀ ਆ ਕੇ ਬੈਠਦੇ ਨੇ। ਅਮਲੀਆਂ ਨੇ ਆਪਣਾ ਅੱਡਾ ਬਣਾਇਆ ਹੋਇਆ ਮਗਰ, ਉੱਥੇ ਆ ਕੇ ਨਸ਼ੇ ਟੀਕੇ ਜੋ ਵੀ ਉਹ ਮਤਲਬ ਆਪਣਾ ਨਸ਼ਾ ਵਗੈਰਾ ਇੱਥੇ ਕਰਦੇ ਆ। ਪੁਲਿਸ ਨੇ ਵੀ ਕਈ ਵਾਰੀ ਵੀ ਇੱਥੇ ਗਸ਼ਤ ਕੀਤੀ ਆ, ਪਰ ਹਟੇ ਨਹੀਂ ਉਹ। ਫਿਰ ਵੀ ਅੱਜ ਜਿਹਦੇ ਕਰਕੇ ਬਾਜਵਾ ਸਾਹਿਬ ਦਾ ਵੀ ਅੱਜ ਕਾਫੀ ਨੁਕਸਾਨ ਹੋਇਆ। ਕੈਮਰੇ, DVR, LED, ਜੋ ਜੋ ਇਹਨਾਂ ਦੱਸਣ ਦੇ ਸਮਾਨ ਇਹਨਾਂ ਦਾ ਚੁੱਕ ਕੇ ਲੈ ਗਏ ਨੇ। ਤੇ ਸਾਡੀਆਂ ਦੁਕਾਨਾਂ ਨੂੰ ਵੀ ਖਤਰਾ ਵਾ, ਜਿੰਨੇ ਦੁਕਾਨਦਾਰ ਭਰਾ ਹੀ ਆਪਣੇ ਸਾਰੇ ਹੋਰ ਵੀ ਆ, ਸਾਰੀ ਬਲਾਕ ਦੀ ਜਗ੍ਹਾ ਵਾ ਮਗਰ, ਬਲਾਕ ਨੂੰ ਚਾਹੀਦਾ ਵਾ ਮਗਰ ਕਿ ਜਿੰਨੀ ਜਗ੍ਹਾ ਵਾ ਇਹਦੀ ਸਾਰੀ ਸਫਾਈ ਕਰਾਈ ਜਾਏ, ਇੱਥੇ ਕੋਈ ਵਧੀਆ ਚੀਜ਼ ਬਣੇ ਤਾਂ ਕੋਈ ਇਹ ਚੋਰੀਆਂ ਜਿਹੜੀਆਂ ਇੱਥੇ ਨਾ ਹੋ ਸਕਣ। ਅਸੀਂ ਇਹੋ ਗੱਲ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਚਾਹੀਦਾ ਕਿ ਇੱਥੇ ਰੋਜ਼ ਗੇੜਾ ਮਾਰਨ, ਆ ਕੇ ਵੇਖਣ ਕਿ ਸਖਤਾਈ ਕਰਨ ਇਹਨਾਂ ਅਮਲੀਆਂ ਤੇ, ਜਿਨ੍ਹਾਂ ਦੇ ਕਾਰਨ ਇਹ ਬਾਜ਼ਾਰ ਦੇ ਵਿੱਚ ਨੁਕਸਾਨ ਹੋ ਰਿਹਾ ਵਾ। ਬਾਜ਼ਾਰ ਦੇ ਵਿੱਚ ਭਾਰੀ ਰੋਸ ਆ, ਸਾਰੇ ਬਾਜ਼ਾਰ ਦਾ ਦੁਕਾਨਦਾਰ ਔਖੇ ਆ। ਕੱਲ੍ਹ ਨੂੰ ਜੇ ਕੋਈ ਚੋਰ ਫੜਿਆ ਜਾਂਦਾ ਵਾ ਤੇ ਪੁਲਿਸ ਜਿਹੜਾ ਉੱਥੇ ਜਲਦੀ ਤੋਂ ਜਲਦੀ ਫੜ ਕੇ, ਫੜਿਆ ਨਹੀਂ ਜਾਂਦਾ, ਫੜੇ ਪੁਲਿਸ, ਫੜ ਕੇ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏ ਜਲਦੀ ਤੋਂ ਜਲਦੀ।